ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਜਿਹੜੀ ਗੱਡੀ ਪਹੁੰਚੀ ਹੈ ਜੀ ਪਿੰਡ ਨੌਦਰਾਣੀ ਮਲੇਰਕੋਟਲਾ ਤੋਂ, ਟਾਟਾ vista ਗੱਡੀ ਹੈ, ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਪਚਾਸੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ, ਛੇ ਮਹੀਨਿਆਂ ਦੀ ਪਾਸਿੰਗ ਬਾਕੀ ਹੈ ਜੀ। ਅਠਾਸੀ ਚਾਰ ਸੌ ਤਿਹੱਤਰ ਸਤਵੰਜਾ ਇੱਕ ਸੌ ਪੈਂਹਠ, ਅਠਾਸੀ ਚਾਰ ਸੌ ਤਿਹੱਤਰ ਸਤਵੰਜਾ ਇੱਕ ਸੌ ਪੈਂਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਾਟਾ vista ਗੱਡੀ ਹੈ ਜਿਹੜੀ ਦੋ ਹਜ਼ਾਰ ਨੌ ਮਾਡਲ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆਇਆ ਜੀ ਫਤਿਹਗੜ੍ਹ ਸਾਹਿਬ ਏਰੀਏ ਤੋਂ, ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦਾ ਰੇਟ ਹੈ ਜੀ। ਬਾਕੀ ਇੰਜਨ ਗੇਅਰ ਦਾ ਓਕੇ ਹੈ ਜੀ, ਪੰਜਾਬ ਨੰਬਰ ਹੈ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ, ਕਹਿੰਦੇ ਆ ਕਿ ਬਾਹ ਕੇ ਚੈੱਕ ਕਰਕੇ ਚਲਾ ਕੇ ਖਰੀਦ ਸਕਦੇ ਹੋ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਸਤਾਨਵੇਂ ਅੱਠ ਸੌ ਸੋਲਾਂ ਇਕਵੰਜਾ ਇੱਕ ਸੌ ਤਿਹੱਤਰ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਗੱਡੀ ਪਹੁੰਚੀ ਹੈ ਜੀ ਜਲੰਧਰ ਏਰੀਏ ਤੋਂ, ਮਹਿੰਦਰਾ ਕੁੰਟੋ ਗੱਡੀ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਸੱਤ ਸੀਟਰ ਹੈ, ਦੋ ਹਜ਼ਾਰ ਅਠਾਈ ਤੱਕ ਪਾਸਿੰਗ ਹੈ ਜੀ, ਫੁੱਲ ਗਾਰੰਟੀ ਹੈ, ਗੱਡੀ ਦੂਜੇ ਨਾਂ ਆ, ਓਕੇ ਕੰਡੀਸ਼ਨ ਹੈ, ਪੰਜਾਬ ਨੰਬਰ ਹੈ ਗੱਡੀ ਤੇ ਜਲੰਧਰ ਏਰੀਏ ਦੇ ਵਿੱਚ ਇਹ ਗੱਡੀ ਖੜੀ ਹੈਗੀ। ਤੁਸੀਂ ਜਾ ਕੇ ਦੇਖ ਸਕਦੇ ਹੋ, ਜੇ ਵੀਡੀਓ ਦੇ ਵਿੱਚ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤਾਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ, ਜਾ ਕੇ ਵੀ ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਦੋ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ, ਬਾਕੀ ਤੁਸੀਂ ਮਾਲਕ ਵੀਰ ਦੇ ਨਾਲ ਸਲਾਹ ਕਰਕੇ ਰੇਟ ਵਗੈਰਾ ਕਰ ਸਕਦੇ ਹੋ। ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਸਤੱਤਰ, ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਸਤੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਵੇਖ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਇੱਕ ਮਾਡਲ, ਪਿੰਡ ਸਮਾਗ ਭਾਈ ਮੋਗਾ, ਪਿੰਡ ਸਮਾਗ ਭਾਈ ਮੋਗਾ ਤੋਂ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆਇਆ ਜੀ, ਦੋ ਹਜ਼ਾਰ ਇੱਕ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਰੇਟ ਮੰਗਿਆ, ਇੰਜਨ ਗੇਅਰ ਦਾ ਓਕੇ ਹੈ, ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਨੱਬੇ ਚਾਰ ਸੌ ਦਸ ਜ਼ੀਰੋ ਬਾਨਵੇਂ ਪਚਾਨਵੇਂ ਇਹ ਮਾਲਕ ਵੀਰ ਦਾ ਨੰਬਰ ਹੈ, ਇਸ ਤੇ ਗੱਲ ਕਰਕੇ ਖਰੀਦ ਸਕਦੇ ਹੋ। ਕਲਾਸਿਕ ਬੁਲਟ ਆਇਆ ਜੀ ਬਠਿੰਡਾ ਏਰੀਏ ਤੋਂ, ਦੋ ਹਜ਼ਾਰ ਸੋਲਾਂ ਮਾਡਲ ਹੈ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਬਾਕੀ ਕੰਡੀਸ਼ਨ ਬਿਲਕੁਲ ਓਕੇ ਹੈਗੀ। ਅਠਾਨਵੇਂ ਸੱਤ ਸੌ ਪਚਾਸੀ ਬਾਈ ਤਿੰਨ ਸੌ ਤਿਰਾਸੀ ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ।
ਜਲੰਧਰ ਏਰੀਏ 'ਚ ਜ਼ਮੀਨ ਚਾਹੀਦੀ ਹੈ ਇਸ ਵੀਰ ਨੂੰ, ਅੱਠ ਤੋਂ ਦਸ ਕਿੱਲੇ ਜ਼ਮੀਨ ਚਾਹੀਦੀ ਹੈ ਤੇ ਜੇਕਰ ਕੋਈ ਵੀ ਵੀਰ ਵੇਚਣ ਦਾ ਚਾਹਵਾਨ ਹੋਵੇ ਜਲੰਧਰ ਏਰੀਏ 'ਚ ਤਾਂ ਸੰਪਰਕ ਕਰੇ। ਤਿਰਾਸੀ ਛੇ ਸੌ ਇੱਕ ਸੱਠ ਨੌ ਸੌ ਤੇਤੀ ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲੀ ਗੱਡੀ ਫਾਜ਼ਿਲਕਾ ਤੋਂ ਪਹੁੰਚੀ ਹੈ, swift ਡਿਜ਼ਾਇਰ ਗੱਡੀ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਏਸੀ ਹੀਟਰ ਓਕੇ ਹੈ, ਪਾਵਰ ਵਿੰਡੋ ਹੈ, ਪਚਾਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ। ਦੋ ਲੱਖ ਰੁਪਇਆ ਗੱਡੀ ਦੀ ਡਿਮਾਂਡ ਰੱਖੀ ਗਈ ਹੈ, ਦੋ ਲੱਖ ਰੁਪਇਆ ਗੱਡੀ ਦੀ ਡਿਮਾਂਡ ਹੈ। ਫਾਜ਼ਿਲਕਾ ਏਰੀਆ ਦੇ ਵਿੱਚ ਗੱਡੀ ਖੜੀ ਹੈ ਜੀ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। swift ਡਿਜ਼ਾਇਰ ਗੱਡੀ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਪਾਵਰ ਵਿੰਡੋ ਹੈ। ਵੈਸੇ ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਬਸ ਤੁਸੀਂ ਮਾਲਕ ਵੀਰ ਦੇ ਨਾਲ ਗੱਲ ਕਰਕੇ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਤੇ ਨੰਬਰ ਤੁਸੀਂ ਨੋਟ ਕਰ ਲਓ, ਨੰਬਰ ਸਕਰੀਨ ਦੇ ਉੱਤੇ ਸ਼ੋ ਹੋ ਰਿਹਾ, ਅਠੱਤਰ ਤਿੰਨ ਸੌ ਅੱਠ ਜ਼ੀਰੋ ਪੈਂਹਠ ਅੱਸੀ, ਅਠੱਤਰ ਤਿੰਨ ਸੌ ਅੱਠ ਜ਼ੀਰੋ ਪੈਂਹਠ ਅੱਸੀ। ਇਸ ਨੰਬਰ ਤੇ ਫੋਨ ਕਰਕੇ swift ਡਿਜ਼ਾਇਰ ਗੱਡੀ ਦੋ ਹਜ਼ਾਰ ਤੇਰਾਂ ਮਾਡਲ ਨੂੰ ਦੋ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਇਹ ਵੀਰ ਨੇ ਵੀ ਬਹੁਤ ਸੋਹਣੀ ਗੱਡੀ ਦੀ ਵੀਡੀਓ ਬਣਾਈ ਹੈ, ਤੁਸੀਂ ਵੀ ਇਸ ਤਰ੍ਹਾਂ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਹੋ। ਅਗਲੀ ਗੱਡੀ ਆਈ ਹੈ ਜੀ ਫਰੀਦਕੋਟ ਏਰੀਏ ਤੋਂ, ਅਲਟੋ ਐਲ ਐਕਸ ਆਈ, ਦੋ ਹਜ਼ਾਰ ਦਸ ਮਾਡਲ ਹੈ, ਕਾਗਜ਼ ਪੂਰੇ ਨੇ, ਸੀ ਐਨ ਜੀ ਕਿੱਟ ਲੱਗੀ ਹੈ। ਗੱਡੀ ਦਾ ਰੇਟ ਰੱਖਿਆ ਗਿਆ ਇੱਕ ਲੱਖ ਪੰਤਾਲੀ ਹਜ਼ਾਰ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਉਨਾਨਵੇਂ ਛੇ ਸੌ ਅੱਸੀ ਚੁਰਾਸੀ ਅੱਠ ਸੌ ਇਕਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਅਲਟੋ ਖਰੀਦ ਸਕਦੇ ਹੋ। swift ਵੀ ਐਕਸ ਆਈ ਗੱਡੀ ਵਿਕਾਊ ਹੈ ਜੀ, swift ਵੀ ਐਕਸ ਆਈ ਗੱਡੀ ਵਿਕਾਊ ਆ, ਦੋ ਹਜ਼ਾਰ ਅੱਠ ਮਾਡਲ ਗੱਡੀ ਹੈ, ਪੈਟਰੋਲ ਦੀ ਗੱਡੀ ਹੈ, ਪਾਸਿੰਗ ਅਠਾਈ ਤੱਕ ਹੈ ਜੀ। ਇੱਕ ਲੱਖ ਅੱਸੀ ਹਜ਼ਾਰ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ। ਏਰੀਆ ਮੰਡੀ ਡੱਬ ਵਾਲੀ, ਨੇੜੇ ਸਰਕਾਰੀ ਹਸਪਤਾਲ। ਇਕਿਆਸੀ ਛੇ ਸੌ ਬਿਆਸੀ ਤੀਹ ਪੂਰਾ ਸੌ ਇਸ ਨੰਬਰ ਤੇ ਖਰੀਦ ਸਕਦੇ ਹੋ। ਜ਼ਮੀਨ ਠੇਕੇ ਤੇ ਚਾਹੀਦੀ ਹੈ ਜੀ ਇਸ ਵੀਰ ਨੂੰ ਹਿਸਾਰ ਏਰੀਏ ਦੇ ਵਿੱਚ। ਜੇਕਰ ਕੋਈ ਵੀ ਵੀਰ ਹਿਸਾਰ ਏਰੀਏ ਦੇ ਵਿੱਚ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ, ਸੰਪਰਕ ਕਰੇ। ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਨੜਿਨਵੇਂ ਨੌ ਸੌ ਸਤਾਹਠ ਸਤਾਈ ਸੱਤ ਸੌ ਤੇਰਾਂ, ਇਸ ਨੰਬਰ ਤੇ ਸੰਪਰਕ ਕਰੋ। ਟਰਾਲੀ ਵਿਕਾਊ ਹੈ ਜੀ, ਪੂਰੀ ਸਾਫ਼ ਟਰਾਲੀ, ਫੁੱਲ ਹੈਵੀ ਬੈੱਡ ਨਾਲ ਨੇ। ਏਰੀਆ ਜੀ ਸਾਦਿਕ ਫਰੀਦਕੋਟ, ਰੇਟ ਹੈਗਾ ਬਹੱਤਰ ਹਜ਼ਾਰ, ਬਹੱਤਰ ਹਜ਼ਾਰ ਰੁਪਏ ਦਾ ਰੇਟ ਹੈ। ਇੱਕ ਕੇ ਐਸ ਦਾ ਰੀਪਰ ਦੋ ਹਜ਼ਾਰ ਤੇਰਾਂ ਮਾਡਲ, ਇੱਕ ਲੱਖ ਦਸ ਹਜ਼ਾਰ ਰੇਟ ਹੈ ਜੀ। ਇਹਦਾ ਸਾਰਾ ਕੰਮ ਹੋਇਆ, ਮੁੰਡੇ ਨੇ ਬਾਹਰ ਜਾਣਾ, ਇਹ ਕੋਈ ਵਪਾਰੀ ਦੇ ਨਹੀਂ ਹੈਗੇ ਜੀ, ਮੁੰਡੇ ਨੇ ਬਾਹਰ ਜਾਣਾ, ਇਸ ਕਰਕੇ ਇਹ ਵੀਰ ਵੇਚ ਰਿਹਾ ਜੀ। ਤੇ ਇਹ ਵੀਰ ਦੇ ਘਰੇ ਖੜੇ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਪਚੱਤਰ ਦੋ ਸੌ ਸੱਤਰ ਡਬਲ ਜ਼ੀਰੋ ਅੱਠ ਸੌ ਪਚਵੰਜਾ ਇਹ ਨੰਬਰ ਹੈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ।
ਦਸ ਕਿੱਲਿਆਂ ਦਾ ਬਾਈ ਜੀ ਇੱਕੋ ਟੱਕ ਹੈ, ਨਹਿਰੀ ਖਾਲ ਦੇ ਉੱਤੇ ਲੱਗਦਾ, ਪੰਜ ਕਰਮਾ ਰਸਤਾ ਚੌੜਾ ਹੈ, ਇੱਕੋ ਟੱਕ ਹੈ, ਵਿੱਚ ਆਹ ਟਰਾਂਸਫਾਰਮ ਵਾਲਾ ਕਨੈਕਸ਼ਨ ਹੈ, ਇੱਕੋ ਟੱਕ ਆ ਬਾਈ ਦਸ ਕਿੱਲਿਆਂ ਦਾ।
ਦਸ ਕਿੱਲਿਆਂ ਦਾ ਬਾਈ ਜੀ ਇੱਕੋ ਟੱਕ ਹੈ। ਨਹਿਰੀ ਖਾਲ ਦੇ ਉੱਤੇ ਲੱਗਦਾ, ਪੰਜ ਕਰਮਾ ਰਸਤਾ ਚੌੜਾ, ਇੱਕੋ ਟੱਕ ਹੈ, ਵਿੱਚ ਆਹ ਟਰਾਂਸਫਾਰਮ ਵਾਲਾ ਕਨੈਕਸ਼ਨ ਹੈ। ਇੱਕੋ ਟੱਕ ਆ ਬਾਈ ਦਸ ਕਿੱਲਿਆਂ ਦਾ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।